ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੁਰਦੁਆਰਾ ਪਾਹਿਨ ਸਾਹਿਬ ਸੱਚੀ ਮੰਜੀ ਪਿੰਡ ਸੈਦੇਵਾਲਾ ਵਿਖੇ ਪਹੁੰਚ ਚੁੱਕੇ ਹਾਂ। ਆਓ ਦੇਖੋ ਕਿੰਨੀਆਂ ਦੁਕਾਨਾਂ ਲੱਗੀਆਂ ਨੇ। ਆਓ ਆਪਾਂ ਅੱਗੇ ਜਾਂਦੇ ਹਾਂ ਹੁਣ। ਦੇਖੋ ਦੁਕਾਨਾਂ ਬਹੁਤ ਲੱਗੀਆਂ ਨੇ, ਸੰਗਤਾਂ ਬਹੁਤ ਆਉਂਦੀਆਂ ਨੇ ਇਸ ਦਰ ਦੇ ਉੱਤੇ। ਆਓ ਅੱਗੇ ਆਪਾਂ ਜਾਂਦੇ ਹਾਂ। ਉਹ ਆਪਾਂ ਅੱਜ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਆਓ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਵਾਂਗੇ। ਆਹ ਦੇਖੋ ਆਪਣੇ ਗੁਰੂ ਘਰ ਦੀ ਦੁਕਾਨ। ਹੁਣ ਆਪਾਂ ਅੱਗੇ ਜਾਂਦੇ ਹਾਂ ਜਿੱਥੇ ਤੁਹਾਨੂੰ ਹੁਣ ਆਪਾਂ ਦਰਬਾਰ, ਪਹਿਲਾਂ ਆਪਾਂ ਉੱਥੇ ਜਾਵਾਂਗੇ ਸਰੋਵਰ ਦੇ ਵਿੱਚ। ਉਸ ਤੋਂ ਬਾਅਦ ਦਰਬਾਰ ਸਾਹਿਬ 'ਚ, ਉਸ ਤੋਂ ਬਾਅਦ ਆਪਾਂ ਦਰਬਾਰ ਸਾਹਿਬ 'ਚ ਜਾਵਾਂਗੇ। ਆਹ ਗੁਰੂ ਘਰ ਦਾ ਨਕਸ਼ਾ ਹੈ, ਤੁਸੀਂ ਦੇਖ ਸਕਦੇ ਹੋ। ਜੋ ਕਿ ਗੁਰਦੁਆਰਾ ਤੁਹਾਨੂੰ ਦਿਖਾਵਾਂਗੇ। ਉਹ ਆਪਾਂ ਹੁਣ ਸਰੋਵਰ ਤੇ ਜਾਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿ ਇੱਥੇ ਸੰਗਤਾਂ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ।
ਕਿੰਦਾ ਫੋਨ ਆ ਉਹ?
ਆਓ ਆਪਾਂ ਹੁਣ ਦਰਬਾਰ ਸਾਹਿਬ 'ਚ ਜਾਂਦੇ ਹਾਂ, ਹੁਣ ਤੁਹਾਨੂੰ ਦਰਬਾਰ ਸਾਹਿਬ ਦੇ ਵਿੱਚ ਦਿਖਾਵਾਂਗੇ। ਦਰਬਾਰ ਸਾਹਿਬ ਦੇ ਵਿੱਚ ਇੰਨਾ ਇਕੱਠ ਹੋਏਗਾ, ਜੋ ਕਿ ਐਤਵਾਰ ਦਾ ਅੱਜ ਦਿਨ ਹੈ। ਆਓ ਪਹਿਲਾਂ ਆਪਾਂ ਜੋੜੇ ਲਾਉਂਦੇ ਹਾਂ। ਜੋੜੇ ਲਾ ਕੇ ਆਪਾਂ ਹੁਣ ਅੰਦਰ ਜਾਵਾਂਗੇ। ਹੁਣ ਆਪਾਂ ਦਰਬਾਰ ਸਾਹਿਬ ਜਦੋਂ ਜਾਂਦੇ ਹਾਂ, ਸਿਰ ਢੱਕ ਕੇ ਜਾਂਦੇ ਹਾਂ। ਦੇਖੋ ਅੱਗੇ ਚਰਨ ਗੰਗਾ ਆ ਗਈ। ਤੁਸੀਂ ਇਹ ਫੋਟੋਆਂ ਦੇਖੋ, ਇਹ ਗੁਰਦੁਆਰਾ ਸਾਹਿਬ ਲੱਗੀਆਂ ਹੋਈਆਂ ਨੇ।
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਲੱਗੀ ਹੈ, ਦੇਖੋ ਕਈ। ਹੁਣ ਤੁਹਾਨੂੰ ਹੁਕਮਨਾਮਾ ਦਿਖਾਵਾਂਗੇ। ਹੁਣ ਤੁਸੀਂ ਹੁਕਮਨਾਮਾ ਦੇਖੋ। ਹੁਣ ਆਪਾਂ ਦਰਬਾਰ ਸਾਹਿਬ ਦੇ ਆਜੋ ਅੰਦਰ ਚੱਲੀਏ। ਦੇਖੋ, ਹੁਣ ਆਪਾਂ ਦਰਬਾਰ ਸਾਹਿਬ ਦੇ ਅੰਦਰ ਆ ਚੁੱਕੇ ਹਾਂ। ਹੁਣ ਤੁਹਾਨੂੰ ਇੱਧਰ ਉੱਧਰ ਕਰਕੇ ਕੈਮਰਾ ਦਿਖਾਵਾਂਗੇ, ਕਿਉਂਕਿ ਸੰਗਤਾਂ ਦਾ ਇਕੱਠ ਬੜਾ ਜ਼ਿਆਦਾ ਹੈ। ਆਓ, ਹੁਣ ਆਪਾਂ ਮੱਥਾ ਟੇਕ ਲਿਆ। ਹੁਣ ਆਪਾਂ ਜੋੜਾ ਸਾਹਿਬ 'ਚ ਜਾਂਦੇ ਹਾਂ, ਜਿੱਥੇ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦਾ ਜੋੜਾ ਸਾਹਿਬ ਹੈ।
ਸਾਡੀ ਦੋਨਾਂ ਦੀ ਬਣਾ, ਬਾਬੇ ਨਾਲ ਬਣਾ। ਠੀਕ ਹੈ, ਕਿਉਂ ਬਾਬਾ?
ਜੋ ਕਿ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦਾ ਜੋੜਾ ਸਾਹਿਬ ਹੈ। ਇੱਥੇ ਮੱਸਿਆ ਦਾ ਤੇ ਸੋਮਵਾਰ ਤੇ ਐਤਵਾਰ ਤੇ ਮੇਲੇ ਦਾ ਇਕੱਠ ਬੜਾ ਜ਼ਿਆਦਾ ਹੁੰਦਾ ਹੈ।
ਇਹ ਫਿਰ ਵਿਹਲਾ ਜਿਹਾ ਟਾਈਮ ਹੋਵੇ ਨਾ, ਫਿਰ ਗੱਲ ਬਣਦੀ ਹੈ। ਸੰਗਤ ਦਾ ਨਾਮ ਘੱਟ ਹੋਵੇ।
ਜੋ ਕਿ ਜੋੜਾ ਸਾਹਿਬ ਮੱਥੇ ਨਾਲ ਛੁਹਾਉਂਦੇ ਨੇ, ਦੂਰ ਠੀਕ ਹੋ ਜਾਂਦੇ ਨੇ। ਜੋ ਕਿ ਰੋਗ ਠੀਕ ਹੋ ਜਾਂਦੇ ਨੇ। ਇਹ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਦਾ ਜੋੜਾ ਸਾਹਿਬ ਹੈ।
ਆਓ ਹੁਣ ਆਪਾਂ ਇੱਧਰ ਚੱਲ ਜਾਂਦੇ ਹਾਂ। ਦੇਖੋ ਕਿਆ ਦੂਰੋਂ ਆਉਂਦੇ ਨੇ ਸੇਵਾ ਕਰਨ ਵਾਸਤੇ, ਅਰਦਾਸ ਦੀਆਂ ਪਰਚੀਆਂ ਕੱਟਦੇ ਨੇ। ਆਓ ਹੁਣ ਆਪਾਂ ਉਧਰ ਜਾਂਦੇ ਹਾਂ ਹੁਣ ਲੰਗਰ ਹਾਲ ਦੇ ਵਿੱਚ। ਬਾਪੂ ਦੇਗ ਦੀ ਸੇਵਾ ਕਰਦੇ ਨੇ। ਆਓ ਹੁਣ ਆਪਾਂ ਉੱਥੇ ਬਾਹਰ ਜਾਂਦੇ ਹਾਂ ਹੁਣ, ਜਿੱਥੇ ਨਵਾਂ ਇਮਾਰਤ ਦਰਬਾਰ ਸਾਹਿਬ ਦੀ ਚੱਲ ਰਹੀ ਹੈ। ਆਹ ਦੇਖੋ, ਦਰਬਾਰ ਸਾਹਿਬ ਦਾ ਨਵਾਂ ਲੈਂਟਰ ਹੈ, ਪਹਿਲਾਂ ਵੀ ਪੈ ਗਿਆ ਸੀ। ਆ ਪਰਸੋਂ ਚੌਥੇ ਤੱਕ ਦੂਜਾ ਲੈਂਟਰ ਵੀ ਪੈ ਚੁੱਕਿਆ ਹੈ। ਦੇਖੋ, ਦਰਬਾਰ ਸਾਹਿਬ ਨਵਾਂ ਬਣ ਰਿਹਾ ਹੈ, ਕਾਰ ਸੇਵਾਵਾਂ ਚੱਲਦੀਆਂ ਰਹਿੰਦੀਆਂ ਨੇ। ਵੱਧ ਤੋਂ ਵੱਧ ਸੰਗਤ ਨੂੰ ਬੇਨਤੀ ਹੈ, ਸੇਵਾ ਕਰੋ ਦਰ ਤੇ ਆਣ ਕੇ। ਸਾਹਿਬ ਸੱਚੀ ਮੰਜੀ ਪਿੰਡ ਸੈਦੇਵਾਲਾ ਵਿਖੇ ਸਥਿਤ ਹੈ, ਜੋ ਕਿ ਤੁਹਾਨੂੰ ਜੋੜਾ ਸਾਹਿਬ ਵੀ ਵਿਖਾਇਆ ਸੀ, ਦਰਬਾਰ ਸਾਹਿਬ ਵੀ ਵਿਖਾ ਦਿੱਤਾ ਹੈ। ਤੇ ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ ਵਿਖੇ ਸਥਿਤ ਹੈ। ਹੁਣ ਆਪਾਂ ਤੁਹਾਨੂੰ ਬੀਬੀਆਂ ਵਿਖਾਵਾਂਗੇ। ਹੁਣ ਤੁਹਾਨੂੰ ਬੀਬੀਆਂ ਵਿਖਾਵਾਂਗੇ ਜੋ ਕਿ ਸੇਵਾ ਕਰਦੀਆਂ ਨੇ। ਆਓ ਹੁਣ ਤੁਹਾਨੂੰ ਬੀਬੀਆਂ ਵਿਖਾਉਂਦੇ ਹਾਂ। ਦੇਖੋ, ਬੀਬੀਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੇਵਾ ਕਰਦੀਆਂ ਨੇ, ਕਿਉਂਕਿ ਮਹਾਰਾਜ ਦੀ ਨਿਹਚਾ ਹੋ ਜਾਂਦੀ ਹੈ ਨਾ, ਤਾਂ ਸੇਵਾਵਾਂ ਹਰ ਕੋਈ ਕਰਦਾ ਹੈ। ਆਹ ਦੇਖੋ, ਬੀਬੀਆਂ ਸੇਵਾ ਕਰ ਰਹੀਆਂ ਨੇ। ਹੁਣ ਆਓ ਆਪਾਂ ਲੰਗਰ ਹਾਲ ਦੇ ਵਿੱਚ ਜਾਂਦੇ ਹਾਂ।
ਦੇਖੋ, ਆਹ ਕਿਵੇਂ ਅਸੀਂ ਸਾਰੇ ਪਾਸੇ ਸੇਵਾ ਕਰਦੇ ਨੇ। ਆਹ ਦੇਖੋ, ਗੋਭੀ ਦਾ ਲੰਗਰ ਤਿਆਰ ਕੀਤਾ ਗਿਆ। ਇੱਥੇ ਲੰਗਰ ਇੱਥੇ ਤਿਆਰ ਹੁੰਦਾ ਸੰਗਤਾਂ ਨੂੰ ਛਕਾਉਣ ਵਾਸਤੇ। ਹੁਣ ਆਪਾਂ ਲੰਗਰ ਹਾਲ ਦੇ ਵਿੱਚ, ਹੁਣ ਆਪਾਂ ਤੁਹਾਨੂੰ ਲੰਗਰ ਸੰਗਤਾਂ ਨੂੰ ਛਕਾਉਂਦੇ ਦਿਖਾਉਂਦੇ ਹਾਂ, ਜਿੱਥੇ ਲੰਗਰ ਸੰਗਤਾਂ ਛਕਦੀਆਂ ਨੇ। ਆਹ ਦੇਖੋ, ਸੰਗਤਾਂ ਲੰਗਰ ਛਕਦੀਆਂ ਨੇ ਜੀ। ਤੇ ਸੰਗਤ ਅੱਜ ਐਤਵਾਰ ਦਾ ਦਿਨ ਹੈ, ਸੰਗਤਾਂ ਦੀ ਘੱਟ ਆਈਆਂ ਨੇ ਤੇ ਦੁਨੀਆ ਬੜੀ ਕਾਫੀ ਦੂਰਾ ਤੇ ਸੰਗਤਾਂ ਦੀ ਹਾਜ਼ਰੀ ਬੜਾ ਕਾਫੀ ਹੁੰਦਾ, ਮੇਲੇ ਦੀ ਹਾਜ਼ਰੀ ਕਾਫੀ ਹੁੰਦੀ ਹੁੰਦਾ, ਜਿੱਥੇ ਤਿੰਨ ਦਿਨ ਦਾ ਮੇਲਾ ਰੱਖਿਆ ਜਾਂਦਾ ਹੈ। ਤੇ ਹੁਣ ਆਪਾਂ ਚਾਹ ਦਾ ਚਾਹ ਚਾਹ ਛਕਦੇ ਹਾਂ ਇੱਥੇ। ਦੇਖਿਆ ਬਾਬਾ ਜੀ ਦੀ ਫੋਟੋ ਹੈ, ਫੋਟੋ ਤੁਹਾਨੂੰ ਪਹਿਲਾਂ ਵੀ ਦਿਖਾਈ ਗਈ ਸੀ। ਹੁਣ ਆਓ ਤੁਹਾਨੂੰ ਦਿਖਾਉਂਦੇ ਹਾਂ। ਦੇਖੋ, ਇੱਥੇ ਸੰਗਤਾਂ ਚਾਹ ਛਕ ਰਹੀਆਂ ਨੇ ਜ਼ੂਮ ਕਰਕੇ। ਦੇਖੋ, ਸੰਗਤਾਂ ਤੇ ਚਾਹ ਛਕ ਕੇ ਬੜਾ ਆਨੰਦ ਕਰਦੀਆਂ ਨੇ। ਹੁਣ ਤੁਹਾਨੂੰ ਉੱਤੇ ਦਿਖਾਉਂਦੇ ਹਾਂ। ਹੁਣ ਤੁਹਾਨੂੰ ਮੰਜ਼ਿਲ ਦਿਖਾਵਾਂਗੇ, ਸੰਗਤਾਂ ਕਿੱਥੇ ਰਹਿੰਦੀਆਂ ਨੇ, ਕਮਰੇ ਦਿਖਾਵਾਂਗੇ। ਦੇਖੋ, ਸੰਗਤਾਂ ਇੱਥੇ ਆਲੂ ਉੱਪਰ ਲੈ ਕੇ ਰਹਿੰਦੀਆਂ ਨੇ, ਦੂਰੋਂ ਦੂਰੋਂ ਸੰਗਤਾਂ ਵੀ ਆਉਂਦੀਆਂ ਨੇ। ਹੁਣ ਆਓ, ਹੁਣ ਆਪਾਂ ਉੱਪਰ ਜਾਂਦੇ ਹਾਂ ਹੋਰ। ਆ ਜਾਓ, ਹੁਣ ਆਪਾਂ ਉੱਪਰ ਚੱਲੀਏ। ਆ ਜਾਓ, ਹੁਣ ਆਪਾਂ ਉੱਪਰ ਚੱਲੀਏ। ਆਹ ਦੇਖੋ, ਗੁਰੂ ਘਰ ਦੇਖੋ। ਦੇਖੋ, ਸੰਗਤਾਂ ਕਿਵੇਂ ਸੇਵਾ ਕਰਦੀਆਂ ਨੇ, ਦੂਰੋਂ ਦੂਰੋਂ ਆਉਂਦੀਆਂ ਨੇ। ਆਓ ਹੁਣ ਆਪਾਂ ਤੁਹਾਨੂੰ ਕਮਰੇ ਦਿਖਾਉਂਦੇ ਹਾਂ।
ਆਹ ਦੇਖੋ, ਇੱਥੇ ਸੰਗਤਾਂ ਕਮਰੇ ਰਹਿ ਕੇ ਰਹਿੰਦੀਆਂ ਨੇ। ਆਓ ਤੁਹਾਨੂੰ ਹੋਰ ਕਮਰੇ ਵੀ ਦਿਖਾਉਂਦੇ ਆ ਤੇ ਸੰਗਤਾਂ ਹੋਰ ਕਮਰੇ ਰਹਿ ਕੇ ਰਹਿੰਦੀਆਂ ਨੇ। ਆਓ ਚੱਲੀਏ ਹੁਣ ਆਪਾਂ ਕਮਰੇ ਦੇ ਵਿੱਚ ਉਧਰ ਦੂਜੇ ਸਾਈਡ। ਇਹ ਕਮਰੇ ਨੇ ਤੇ ਸੰਗਤਾਂ ਇੱਥੇ ਦੂਰ ਦੂਰ ਆਣ ਕੇ ਰਹਿੰਦੀਆਂ ਨੇ, ਜੋ ਕਿ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ। ਹੁਣ ਆਓ ਆਪਾਂ ਹੁਣ ਥੋੜ੍ਹੇ ਜਿਹਾ ਅੱਗੇ ਚੱਲ ਕੇ ਫਿਰ ਤੁਹਾਨੂੰ ਆਪਾਂ ਹੁਣ ਥੱਲੇ ਜਾਵਾਂਗੇ। ਆਹ ਦੇਖੋ, ਇਹ ਗੁਰੂ ਘਰ ਦਾ ਕਮਰਾ ਪ੍ਰਾਪਤ 18 ਲਈ ਮਿਲੋ। ਜੇ ਕੋਈ ਵੀ ਗੁਰੂ ਘਰ ਦੇ ਵਿੱਚ ਜਾਂ ਦੂਰੋਂ ਸੰਗਤ ਆਉਂਦੀ ਹੈ ਕਮਰਾ ਲੈਣ ਵਾਸਤੇ, ਇਹ 18 ਨੰਬਰ ਦੇ ਵਿੱਚ ਆਪਣੇ ਬੰਦੇ ਬੈਠੇ ਹੁੰਦੇ ਨੇ ਜੋ ਕਿ ਕਮਰਾ ਦਿੰਦੇ ਨੇ। ਆਓ ਹੁਣ ਆਪਾਂ 2 ਮਿੰਟ ਜਾਣਕਾਰੀ ਦਿੰਦੇ ਹਾਂ, ਉਸ ਤੋਂ ਬਾਅਦ ਆ ਦੇਖੋ ਜੋ ਕਿ ਗੁਰੂ ਘਰ ਦੇ ਵਿੱਚ ਲਾਏ ਹੋਏ ਨੇ। ਦੇਖੋ ਕਈ ਫੁੱਲ ਬੂਟੇ ਨੇ। ਹੁਣ ਆਪਾਂ ਜਿੱਥੇ ਲੱਕੜਾਂ ਦੀ ਸੇਵਾ ਚੱਲਦੀ, ਆਪਾਂ ਹੁਣ ਉੱਥੇ ਜਾਵਾਂਗੇ। ਦੇਖੋ ਗੱਡੀ ਦੀ ਪਾਰਕਿੰਗ ਏ ਤੇ ਦੂਰੋਂ ਸੰਗਤਾਂ ਆਣ ਕੇ ਇੱਥੇ ਗੱਡੀਆਂ ਖਿਲਾਰਦੀਆਂ ਨੇ। ਉਹ ਉੱਥੇ ਸਾਹਮਣੇ ਲੱਕੜਾਂ ਦੀ ਸੇਵਾ ਚੱਲਦੀ ਆ, ਆਪਾਂ ਉੱਥੇ 2 ਮਿੰਟ ਜਾਂਦੇ ਆ, ਉਸ ਤੋਂ ਬਾਅਦ ਆਪਾਂ ਕੁਝ ਗੱਲਾਂ ਕਵਾਂਗੇ। ਆਓ ਤੁਹਾਨੂੰ ਲੱਕੜ ਹਾਲ ਦੇ ਵਿੱਚ ਕੋਈ ਨੌਜਵਾਨ ਸੇਵਾ ਕਰਦੇ ਨੇ, ਉਹ ਤੁਹਾਨੂੰ ਵਿਖਾਉਂਦੇ ਆ। ਅੱਗੇ ਦੇਖੋ ਟਰੈਕਟਰ ਵੀ ਖੜਾ ਹੈ। ਦੇਖੋ ਨੌਜਵਾਨ ਸੇਵਾ ਕਰਦੇ ਨੇ, ਥੋੜੀ ਜ਼ੂਮ ਕਰ ਦਿਓ ਜੋ ਕਿ ਸਾਰੇ ਦੇਖ ਸਕਣ, ਸਾਰੇ ਕੰਨੀ ਘੁਮਾ ਦਿਓ ਜੀ ਕੈਮਰਾ।
ਦੇਖੋ, ਸਾਰੇ ਸੇਵਾ ਕਰਦੇ ਨੇ। ਹੌਲੀ ਹੌਲੀ ਜ਼ੂਮ ਤੇ ਘਟਾ ਦਿਓ। ਦੇਖੋ, ਇਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੇਵਾ ਕਰਦੇ ਪਏ ਨੇ। ਹੁਣ ਦੇਖੋ, ਸਵੇਰ ਤੋਂ ਸੇਵਾ ਕਰਦੇ ਪਏ ਨੇ। ਦੇਖੋ ਕਿੰਨੀ ਮਹਾਰਾਜ ਦੀ ਕਿਰਪਾ ਹੈ। ਹੁਣ ਆਪਾਂ ਬਾਹਰ ਜਾਂਦੇ ਹਾਂ, ਜਿੱਥੇ ਕਾਰ ਪਾਰਕਿੰਗ ਤੋਂ ਬਾਹਰ। ਦੇਖੋ, ਲੱਕੜਹਾਰਾ ਕਿੰਨਾ ਭਰਿਆ ਹੋਇਆ ਹੈ। ਹੁਣ ਤੁਹਾਨੂੰ ਅੱਗੇ ਵਿਖਾਉਂਦੇ ਹਾਂ। ਦੇਖੋ ਕਿਵੇਂ ਸੇਵਾ ਕਰ ਰਹੇ ਨੇ ਨੌਜਵਾਨ ਬੜੇ ਤਰੀਕੇ ਨਾਲ। ਜ਼ੂਮ ਕਰਕੇ ਥੋੜਾ ਜਿਹਾ ਦਿਖਾ ਦਿਓ, ਜੋ ਕਿ ਸਾਰਿਆਂ ਨੂੰ ਪਤਾ ਲੱਗ ਸਕੇ। ਦੇਖੋ ਕਿੰਨੀਆਂ ਸੇਵਾਵਾਂ ਕਰ ਰਹੇ ਨੇ। ਦੇਖੋ ਕਿਵੇਂ ਸੇਵਾ ਕਰ ਰਹੇ ਨੇ। ਹੁਣ ਆਜੋ ਆਪਾਂ ਹੁਣ ਬਾਹਰ ਚੱਲੀਏ। ਦੇਖੋ, ਦਵਾਈਆਂ ਦੀ ਸੇਵਾ ਕਰਦੇ ਨੇ। ਇਹਨਾਂ ਬਾਅਦ 2 ਮਿੰਟ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਤੁਸੀਂ ਦੱਸੋ, ਕਈਆਂ ਨੂੰ ਫਰਕ ਪਿਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਤੁਸੀਂ ਸਵਾਲ ਕੀਤਾ ਹੈ ਵੀ ਕਈਆਂ ਨੂੰ ਫਰਕ ਪਿਆ, ਮੇਨ ਕੀ ਹੈ ਟਾਪਿਕ, ਸਾਡੇ ਜਿਹੜੇ ਪ੍ਰੋਡਕਟ ਨੇ ਸਾਰੇ ਆਰਗੈਨਿਕ ਨੇ, ਕੈਮੀਕਲ ਫ੍ਰੀ ਨੇ, ਨੈਚੁਰਲ। ਮੇਨ ਵਜ੍ਹਾ ਹੈਗੀ ਸਾਡੇ ਪਰਹੇਜ਼ ਦੀ, ਕਿਉਂਕਿ ਦਵਾਈ ਨੇ ਸਾਡੇ ਜਿਹੜੇ ਨੈਚੁਰਲ ਦੀ ਜਿਹੜੀ ਵਿਗੜੀ ਹੋਈ ਇਹ ਪ੍ਰੋਬਲਮ ਹੈ, ਉਹਨੂੰ ਸੋਲਵ ਕਰਨਾ ਹੈ। ਤੇ ਬਹੁਤ ਸਾਰੇ ਸੰਗਤ ਦੇ ਰਿਜ਼ਲਟ ਨਹੀਂ ਆਉਂਦੇ ਨੇ ਤੇ ਕੁਰੀਅਰ ਵਗੈਰਾ ਵੀ ਕਰਦੇ ਆ, ਤੇ ਜਦੋਂ ਸੰਗਤ ਆਉਂਦੀ ਹੈ ਤਾਂ ਆਪਣੇ ਸਾਰੇ ਹੀ ਕੈਮੀਕਲ ਫ੍ਰੀ ਪ੍ਰੋਡਕਟ, ਨੈਚੁਰਲ ਔਰ ਹਰਬਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਜਾਣਕਾਰੀ ਦਿੱਤੀ, ਧੰਨਵਾਦ। ਤੁਸੀਂ ਕਿੱਥੋਂ ਨੇ, ਇਹ ਇਹਨਾਂ ਨੂੰ ਜ਼ਰੂਰ ਦੱਸ ਦਿਓ।
ਆਪਣਾ ਨਗਰ ਹੈ ਜੀ ਝੁਨੀਰ ਜੀ। ਇਸ ਟਾਈਮ ਆਪਾਂ ਖੜੇ ਆ ਗੁਰਦੁਆਰਾ ਸੱਚੀ ਮੰਜੀ ਸੈਦੇਵਾਲਾ ਵਿਖੇ। ਇੱਥੇ ਐਤਵਾਰ ਤੇ ਸੋਮਵਾਰ ਵਿਖੇ ਕੈਂਪ ਲੱਗਦਾ ਹੈ ਤੇ ਵੀਰਵਾਰ ਨੂੰ ਗੁਰਦੁਆਰਾ ਝੰਡਾ ਸਾਹਿਬ ਵਿਖੇ ਜਿਹੜੇ ਕਿ ਦਵਾਈਆਂ ਦਿੱਤੀਆਂ ਜਾਂਦੀਆਂ ਤੇ ਹਰਬਲ ਆਰਗੈਨਿਕ ਪ੍ਰੋਡਕਟ ਸੰਗਤ ਖਰੀਦ ਕੇ ਲੈ ਕੇ ਜਾਂਦੀ ਹੈ।
ਠੀਕ ਹੈ ਜੀ, ਵਾਹਿ ਖਾਲਸਾ, ਵਾਹਿ ਫਤਿਹ।
ਹਾਂਜੀ, ਤੁਸੀਂ ਆਹ ਸਮਾਨ ਦੱਸੋ ਕਿੰਨੇ ਦਾ?
ਇਹ 30 ਰੁਪਏ ਦਾ ਜੀ। ਅੱਛਾ, ਆਹ ਦੇਖੋ, ਇੰਨਾ ਸਸਤਾ ਸਮਾਨ ਹੈ ਤੇ ਹਰ ਰੋਜ਼ ਆਪਣੀ ਦੁਕਾਨ ਲੱਗਦੀ ਹੈ ਗੁਰੂ ਘਰ ਦੇ ਅੱਗੇ। ਤੇ ਸਪੈਸ਼ਲ ਦੁਕਾਨ ਹੈ ਗੁਰੂ ਘਰ ਦੀ, ਜੋ ਕਿ ਹਰ ਐਤਵਾਰ, ਹਰ ਮੱਸਿਆ ਤੇ, ਹਰ ਮੇਲੇ ਤੇ, ਹਰ ਇਹੀ ਦੁਕਾਨ ਲੱਗਦੀ ਹੈ, ਜੋ ਕਿ ਹਰ ਸਿਸਟਮ, ਨਵੀਂ ਨਵੀਂ ਆਈਟਮ, ਨਵੀਂ ਨਵੀਂ ਚੀਜ਼ਾਂ ਲਿਆ ਕੇ ਰੱਖਦੇ ਨੇ।
ਦੇਖੋ ਕੱਲੀ ਕੱਲੀ ਆਈਟਮ, ਜੇ ਕਿਸੇ ਨੇ ਵੀ ਵੀਰ ਭਾਈ ਨੇ ਖਰੀਦਣਾ ਹੋਵੇ, ਉਹ ਇੱਥੇ ਆਣ ਕੇ ਖਰੀਦ ਸਕਦਾ ਹੈ। ਹੁਣ ਤੁਹਾਨੂੰ 2 ਮਿੰਟ ਬਾਅਦ ਹੁਣ ਤੁਹਾਨੂੰ ਬਾਜ਼ਾਰ ਵਿਖਾਉਂਦੇ ਆ 2 ਮਿੰਟ। ਬਾਜ਼ਾਰ ਦੇਖੋ। ਬਸ ਕਰ ਦਿਓ, ਬਸ ਕਰ ਦਿਓ। ਆ ਦੇਖੋ, ਕੜੇ ਕਿਰਪਾਨਾਂ ਦੀ ਦੁਕਾਨ ਹੈ। ਇਹ ਗੁਰੂ ਘਰ ਹਰ ਰੋਜ਼ ਬਾਜ਼ਾਰ ਲੱਗਦਾ, ਐਤਵਾਰ, ਸੋਮਵਾਰ। ਬਸ।